ਆਪਣੇ ਲਈ ਤੇ ਸਾਰੇ ਹੀ ਕਰ ਲੈਂਦੇ ਆ, ਪਰ ਕਿਸੇ ਲਈ ਕਰਨਾ ਇਹ ਬੜਾ ਔਖਾ ਹੁੰਦਾ। ਆ ਬਾਬਾ ਰਾਮ ਸਿੰਘ ਹੋਣਾਂ ਦੀ ਉਮਰ ਸੱਠ ਤੋਂ ਥੋੜਾ ਜਿਹਾ ਉੱਪਰ ਸੀ ਅਜੇ, ਮੇਰੇ ਖਿਆਲ ਪੈਂਹਠ ਸਾਲ ਦੇ ਸੀ। ਤੇ ਕਿੰਨਾ ਮਨ ਪਿਆਰ ਦਾ ਤੇ ਵੈਰਾਗ ਦਾ ਭਰਿਆ ਹੁੰਦਾ ਹੈ ਜਦੋਂ ਵੀਰੋ ਕਿਸੇ ਨੂੰ ਦੁਖੀ ਵੇਖ ਕੇ ਅੰਦਰ ਰੋਣ ਲੱਗ ਜਾਏ, ਕਿਸੇ ਰੋਂਦੇ ਨੂੰ ਵੇਖ ਕੇ ਇੰਨਾ ਦੁਖੀ ਹੋ ਜਾਏ ਮਨ ਵੀ ਇੱਕ ਵਾਰੀ ਤੜਫ ਜਾਏ ਬੰਦਾ। ਤੇ ਯਾਦ ਰੱਖਣਾ, ਜਿਹੜਾ ਮਜ਼ਬੂਤ ਹੁੰਦਾ ਹੈ ਉਹ ਟੱਕਰ ਮਾਰਦਾ ਵਿੱਚ, ਪਰ ਜਿਹੜਾ ਸੌਫਟ ਹੁੰਦਾ ਹੈ, ਕੋਮਲ ਹਿਰਦੇ ਦਾ ਹੁੰਦਾ ਹੈ, ਕੋਮਲ, ਉਹ ਕਈ ਵਾਰੀ ਆਪਣੇ ਆਪ ਨੂੰ ਸਜ਼ਾ ਦੇ ਲੈਂਦਾ। ਕੋਮਲ ਹਿਰਦਾ, ਮਾਸੂਮ, ਮਾਸੂਮ ਮਨ ਹੁੰਦਾ ਕਈਆਂ ਦਾ, ਮਾਸੂਮ, ਜਿਵੇਂ ਬੱਚੇ ਦਾ ਮਾਈਂਡ ਹੁੰਦਾ ਨਾ, ਬੱਚਾ ਹੁੰਦਾ ਜਿਵੇਂ। ਤੇ ਸਾਧੂਆਂ ਦਾ ਜਿਹੜਾ ਸੁਭਾਅ ਹੁੰਦਾ ਭੋਲਾ, ਮਾਸੂਮ, ਬੱਚਿਆਂ ਵਰਗਾ, ਬਿਲਕੁਲ ਹੀ ਮਾਸੂਮ ਜਿਵੇਂ ਬੱਚਾ ਹੁੰਦਾ, ਇਸ ਤਰ੍ਹਾਂ ਕੋਮਲ ਮਨ ਹੁੰਦਾ, ਕੋਮਲ, ਜਿਹੜਾ ਕਿਸੇ ਦਾ ਦਰਦ, ਕਿਸੇ ਦੀ ਤਕਲੀਫ ਨਹੀਂ ਝੱਲ ਸਕਦਾ। ਦਰਦ ਕਿਸਾਨਾਂ ਦਾ ਸੀ, ਨਾ ਕੋਈ ਜ਼ਮੀਨ ਹੈ ਆਪਣੀ, ਨਾ ਕੋਈ ਬੋਹੜ ਲੱਗਣੇ ਨੇ, ਨਾ ਕੋਈ ਐਮ ਐਸ ਪੀ ਦਾ ਰੌਲਾ, ਕੋਈ ਚੱਕਰ ਹੀ ਨਹੀਂ। ਆਪਣੀ ਜ਼ਿੰਦਗੀ ਸੋਹਣੀ ਜਿਉਂਦੇ ਐ, ਸੋਹਣੇ ਕੱਪੜੇ ਲੀੜੇ ਪਾਉਂਦੇ ਐ, ਸੋਹਣੀ ਜ਼ਿੰਦਗੀ ਜੀ ਰਹੇ ਐ, ਸੋਹਣਾ ਸਥਾਨ ਬਣਿਆ। ਮਸਲਾ ਕਿਸਾਨਾਂ ਦਾ ਦਿੱਲੀ ਚੱਲ ਰਿਹਾ ਜਾ ਕੇ, ਉਹ ਦਰਦ ਹੀ ਨਹੀਂ ਵੇਖਿਆ ਗਿਆ, ਬਰਦਾਸ਼ਤ ਨਹੀਂ ਹੋਇਆ ਵੀ ਆ ਸਾਡੇ ਭੈਣ। ਉਹ ਇੱਕ ਮੌਕਾ ਸੀ ਜੀ ਜਿਹੜਾ ਇੱਕ ਜਦੋਂ ਕਿਸਾਨ ਨਵੇਂ ਨਵੇਂ ਬੈਠੇ ਸੀ ਨਾ ਸ਼ੁਰੂ ਸ਼ੁਰੂ ਚ, ਉਦੋਂ ਤੇ ਐਦਾਂ ਲੱਗਦਾ ਸੀ ਵੀ ਹਰ ਪੰਜਾਬੀ ਸੌਂਦਾ ਨਹੀਂ ਸੀ ਹੁੰਦਾ। ਕਈ ਤੇ ਅਮਰੀਕਾ ਵਾਲੇ ਜਿਹੜੇ ਸੀ ਉਹ ਤੇ ਸੌਂਦੇ ਨਹੀਂ ਸੀ ਹੁੰਦੇ, ਇੰਨੀ ਟੈਨਸ਼ਨ ਪੈ ਗਈ ਸੀ ਯਾਰ ਸਾਡੇ ਮਾਂ ਮਾਪੇ, ਸਾਡੇ ਬੁੱਢੇ ਬੁੱਢੀਆਂ, ਬਜ਼ੁਰਗ ਮਾਤਾਵਾਂ ਸਾਡੇ ਉੱਥੇ ਬੈਠੇ ਸੜਕਾਂ ਤੇ, ਖੌਰੇ ਸਾਡਾ ਕੁਝ ਬਣਨਾ ਕਿ ਨਹੀਂ, ਪੰਜਾਬ ਬਚਣਾ ਕਿ ਨਹੀਂ ਬਚਣਾ, ਇਦਾਂ ਦੇ ਹਾਲਾਤ ਬਣ ਗਏ। ਉਹ ਇੱਕ ਮਾਹੌਲ ਇਦਾਂ ਦਾ ਬਣਿਆ ਹੋਇਆ ਸੀ। ਤੇ ਉਹ ਇੱਕ ਕੋਮਲ ਮਨ ਜਿਹੜਾ ਨਾ ਉਹ ਨਹੀਂ ਵੇਖ ਕੇ ਝੱਲ ਸਕਦਾ, ਕੋਮਲ ਮਨ। ਮੈਂ ਵੇਖਿਆ ਜੀ ਜਿਹੜੇ ਗੁਰਮੁਖੋ ਤੁਹਾਡੇ 'ਚ ਭਜਨ ਕਰਨ ਵਾਲੇ ਬੰਦੇ ਆ, ਮਾੜਾ ਮੋਟਾ ਵਾਹਿਗੁਰੂ ਵਾਹਿਗੁਰੂ ਸਵੇਰੇ ਉੱਠ ਕੇ ਕਰਦੇ ਆ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਬਹਿੰਦੇ ਆ, ਮੈਂ ਬਹਿਣ ਵਾਲਿਆਂ ਦੀ ਗੱਲ ਕਰਦਾ, ਜਿਹੜੇ ਸਾਧਕ ਨੇ ਉਹਨਾਂ ਦੀ ਗੱਲ ਕਰਦਾ, ਸਾਧਨਾ ਵਾਲੇ। ਜਿਹੜਾ ਬੰਦਾ ਵੀ ਇੱਕ ਘੰਟਾ ਰੋਜ਼ ਅੱਖਾਂ ਬੰਦ ਕਰਕੇ ਰਾਮ ਰਾਮ ਧਿਆਉਂਦਾ ਹੋਵੇ, ਕੋਈ ਹਿੰਦੂ ਹੋਵੇ, ਕੋਈ ਰਾਧਾ ਰਾਧਾ ਕਰਦਾ ਹੋਵੇ ਘੰਟਾ, ਕੋਈ ਕ੍ਰਿਸ਼ਨ ਕਰਦਾ ਹੋਵੇ, ਕੋਈ ਅੱਲਾ ਅੱਲਾ ਕਰਦਾ ਹੋਵੇ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇ, ਕੋਈ ਕੀਰਤਨ ਭਗਤੀ ਰੋਜ਼ ਕਰਦਾ ਹੋਵੇ, ਘੰਟਾ ਕੀਰਤਨ ਹੀ ਕਰੇ, ਉਹਨਾਂ ਦੇ ਮਨ ਬੜੇ ਕੋਮਲ ਹੋ ਜਾਂਦੇ, ਕੋਮਲ ਹੋ ਜਾਂਦੇ। ਤੇ ਜੇ ਇੱਥੇ ਨਾ ਜਿਹੜਾ ਬੰਦਾ ਸੰਗਤ ਵਿੱਚ ਬਹਿੰਦਾ ਹੈ, ਮਾੜੀ ਜੀ ਕੋਈ ਪਾਤਸ਼ਾਹ ਦੇ ਪਿਆਰ ਦੀ ਗੱਲ ਹੋਈ ਨਹੀਂ, ਉਹਨਾਂ ਦੀਆਂ ਅੱਖਾਂ ਭਰ ਜਾਂਦੀਆਂ। ਮਾੜਾ ਜਿਹਾ ਕਿਸੇ ਦਾ ਦਰਦ ਸੁਣਿਆ ਨਹੀਂ, ਰੋਣ ਲੱਗ ਪੈਣਾ। ਮਨ ਇੰਨਾ ਸੌਫਟ ਹੋ ਜਾਂਦਾ, ਇੰਨਾ ਕੋਮਲ ਮਨ ਹੋ ਜਾਂਦਾ, ਭਰ ਭਰ ਆਉਂਦਾ, ਡੁੱਲ ਡੁੱਲ ਪੈਂਦਾ, ਅੰਦਰ ਪਿਆਰ ਦਾ ਉਛਾਲੇ ਆਉਣ ਲੱਗ ਪੈਂਦਾ। ਆਨੰਦ ਦਾ ਸਾਗਰ ਜਿਵੇਂ ਨਾ ਬੰਦੇ ਦੇ ਸਮੁੰਦਰ ਨਹੀਂ ਠਾਠਾਂ ਮਾਰਦਾ ਹੁੰਦਾ, ਛੱਲਾਂ ਮਾਰਦਾ। ਜਿਹੜੇ ਗੁਰਮੁਖ ਜਿਹੜੇ ਹਨ, ਜਿਹੜੇ ਸੱਚਮੁੱਚ ਅਭਿਆਸੀ ਹੋਣਗੇ, ਉਹਨਾਂ ਦੇ ਅੰਦਰ ਪਿਆਰ ਇਦਾਂ ਛੱਲਾਂ ਮਾਰਨ ਲੱਗ ਪੈਂਦਾ, ਇੱਕਦਮ ਭਰ ਜਾਂਦੇ। ਅਸੀਂ ਕੈਂਪ ਕਰਦੇ ਹੁੰਨੇ ਆ ਗਿਆਰਾਂ ਦਿਨ ਦਾ, ਐਤਕੀ ਨਵੰਬਰ ਚ ਕਰਾਂਗੇ। ਮੈਂ ਦੀਵਾਨਾਂ 'ਚ ਬੜਾ ਬਿਜੀ ਆ, ਮੇਰੇ ਕੋਲ ਸਮਾਂ ਨਹੀਂ ਹੁੰਦਾ, ਪਰ ਮੈਂ ਗਿਆਰਾਂ ਦਿਨ ਫਿਰ ਵੀ ਕੱਢੇ ਆ। ਕੁਝ ਬੰਦੇ ਚਲੋ ਉਹਦੇ 'ਚ ਬੈਠਦੇ ਨੇ ਸਾਰੇ, ਗਿਆਰਾਂ ਗਿਆਰਾਂ ਘੰਟੇ ਰੋਜ਼ ਚੌਂਕੜਾ ਮਾਰ ਕੇ ਬਹਿਣਾ ਪੈਂਦਾ। ਗਿਆਰਾਂ ਘੰਟੇ, ਗਿਆਰਾਂ ਘੰਟੇ, ਗਿਆਰਾਂ ਘੰਟੇ, ਗਿਆਰਾਂ ਘੰਟੇ, ਗਿਆਰਾਂ ਘੰਟੇ, ਗਿਆਰਾਂ ਘੰਟੇ, ਜਦੋਂ ਨੌ ਦਸ ਦਿਨ ਬਣ ਜਾਂਦੇ ਨੇ ਨਾ, ਗਿਆਰਾਂ ਦਿਨ, ਅੱਠਵੇਂ ਨੌਵੇਂ ਦਿਨ ਜਾ ਕੇ ਇੰਨਾ ਮਨ ਭਰਨ ਲੱਗ ਜਾਂਦਾ ਕਿ ਬੰਦੇ ਤੇ ਬੰਦੇ, ਪੰਛੀ ਤੇ ਪੰਛੀ, ਦਰਖਤਾਂ ਨੂੰ ਵੇਖ ਕੇ ਵੀ ਮਨ ਵੈਰਾਗ ਚ ਆਉਂਦਾ ਵੀ ਇਹਦੀ ਟਾਹਣੀ ਵੀ ਨਾ ਟੁੱਟੇ, ਇੰਨਾ ਭਰ ਜਾਂਦਾ ਮਨ। ਸਾਰੇ ਹੀ, ਚਾਹੇ ਬੀਬੀਆਂ ਹੋਣ ਚਾਹੇ ਵੀਰ ਬਹਿਣ, ਐ ਮਨ ਭਰ ਭਰ ਆਉਂਦਾ, ਆਨੰਦ ਅੰਦਰੋਂ ਠਾਠਾਂ ਮਾਰਨ ਲੱਗ ਜਾਂਦਾ। ਐਸੀ ਬਾਡੀ ਵਿੱਚ ਵਾਈਬ੍ਰੇਸ਼ਨ ਪੈਦਾ ਹੁੰਦੀ, ਐਸੀ ਸੈਂਸੇਸ਼ਨ ਪੈਦਾ ਹੁੰਦੀ, ਐਸਾ ਇੱਕ ਰਸ ਬਣਨ ਲੱਗ ਜਾਂਦਾ ਆਪਣੇ ਆਪ ਵਿੱਚ, ਐਸੀ ਮਸਤੀ ਚੜ੍ਹਦੀ। ਸੋ ਇਹ ਕੋਮਲ ਹਿਰਦੇ ਹੁੰਦੇ ਆ ਜੀ, ਕੋਮਲ ਹਿਰਦੇ। ਤੇ ਇਹ ਕੋਮਲਤਾ ਕੋਮਲ ਭੋਜਨ ਕਰਕੇ, ਇਸੇ ਕਰਕੇ ਭਾਰਤ ਹਮੇਸ਼ਾ ਸਾਤਵਿਕ ਭੋਜਨ ਨੂੰ ਤਰਜੀਹ ਦਿੰਦਾ ਰਿਹਾ। ਜੇ ਦਿਮਾਗ ਚਲਾਉਣਾ ਹੋਵੇ ਫਿਰ ਸਾਤਵਿਕ ਖਾਇਓ, ਤੇ ਜੇ ਸਰੀਰ ਬਹੁਤਾ ਚਲਾਉਣਾ ਹੋਵੇ, ਛਾਲਾਂ ਮਾਰਨੀਆਂ, ਤੁਸੀਂ ਕਿਤੇ ਲੜਨਾ ਹੀ ਲੜਨਾ, ਤੇ ਫਿਰ ਜਿਹੜਾ ਮਰਜ਼ੀ ਖਾਓ। ਪਰ ਜੇ ਦਿਮਾਗ ਤੇਜ਼ ਕਰਨਾ ਹੈ, ਡੁੰਨ ਨਹੀਂ ਰਹਿਣਾ, ਤੇ ਸਾਤਵਿਕ ਭੋਜਨ ਖਾਓ। ਤਜਰਬਾ ਹੀ ਕਰਕੇ ਵੇਖ ਲਓ। ਤੁਸੀਂ ਅੱਜ ਸਵੇਰੇ ਆਲੂ ਵਾਲੇ ਪੰਜ ਪਰੌਂਠੇ ਖਾ ਕੇ ਘਰੋਂ ਤੁਰੀ, ਕੱਲ ਨੂੰ ਵੇਖ ਲਈ, ਪਰਸੋਂ ਨਾਲ ਮੱਖਣ ਦਾ ਪੇੜਾ, ਦਹੀਂ ਦਾ ਕੌਲਾ, ਲੱਸੀ ਦਾ ਛੰਨਾ, ਤੇ ਪੰਜ ਪਰੌਂਠੇ ਆਲੂ ਵਾਲੇ ਵੱਡੇ ਵੱਡੇ ਖਾ ਕੇ ਫੇਰ ਵੇਖ ਲਈ ਦਿਨੇ ਜਾਂ ਤੇ ਉਦੋਂ ਵੇਖ ਲਈ, ਤੇ ਜਾਂ ਫਿਰ ਕੱਲ ਨੂੰ ਦਾਲ ਆਖੀ ਮੂੰਗੀ ਦੀ ਬਣਾ, ਨਾਲ ਦੋ ਫੁਲਕੇ ਤਿੰਨ ਖਾ ਲਈ, ਫੁਲਕੇ ਹਲਕੇ ਹਲਕੇ ਤੇ ਨਾਲ ਕੋਈ ਕੱਦੂ ਕੁੱਦੂ ਖਾ ਕੇ ਘਰੋਂ ਤੁਰੀ, ਫੇਰ ਵੇਖੀ। ਚੇਤਾ ਰੱਖੀ, ਉਹ ਜਿਹੜਾ ਸੁਸਤੀ ਜਿਹੜੀ ਆ, ਡੁੰਨ ਜਿਹਾ ਹੋ ਗਿਆ, ਸਿਰ ਭਾਰਾ ਜਿਹਾ, ਡੁੰਨ ਜਿਹਾ, ਐਵੇਂ ਹੀ ਨੀਂਦ ਜੀ ਆਈ ਜਾਂਦੀ, ਵਾਸੀਆਂ ਜੀ ਆਈ ਜਾਂਦੀਆਂ। ਦੋ ਹਲਕੇ ਹਲਕੇ ਫੁਲਕੇ ਛਕੇ ਕੋਈ ਨੀਂਦ ਨਹੀਂ ਆਉਂਦੀ। ਮੀਟਿੰਗ ਕਰਨੀ ਹੋਈ ਜਿੱਦਣ ਕਿਸੇ ਨਾਲ ਮੀਟਿੰਗ ਕਰਨੀ ਹੋਈ ਤੇ ਪ੍ਰਸ਼ਾਦਾ ਹਲਕਾ ਛਕ ਕੇ ਜਾ, ਤੇਰੀ ਮੀਟਿੰਗ ਕਾਮਯਾਬ ਰਹੇਗੀ। ਸਾਤਵਿਕ ਭੋਜਨ ਖਾ ਕੇ ਜਾਈਂ। ਸੈਂਸਿਟੀਵਿਟੀ ਜਿਹੜੀ ਮਾਈਂਡ ਦੀ ਸੈਂਸਿਟੀਵਿਟੀ ਹੈ ਬਣੀ ਰਵੇ, ਸ਼ਾਰਪਨੈਸ ਜਿਹੜੀ ਤੇਰੇ ਮਾਈਂਡ ਦੀ ਬਣੀ ਰਵੇ। ਸ਼ਾਰਪਨੈਸ ਬਣਾਉਣ ਲਈ ਤਾਮਸਿਕ ਭੋਜਨ ਨਹੀਂ ਖਾਈਦਾ, ਤਿੱਖਾ ਨਹੀਂ ਖਾਈਦਾ। ਆ ਸਾਡੇ ਵਾਲੇ ਹੱਸਦੇ ਨੇ, ਰਾਏਕੋਟ ਦੀਵਾਨ ਸੀ ਉੱਥੇ, ਉਹਨਾਂ ਨੇ ਆਖਿਆ ਭਾਈ ਸਾਹਿਬ ਦਾ ਜਥਾ ਆਉਣਾ, ਪਨੀਰ ਐਸਾ ਖਵਾਇਆ ਇਹਨਾਂ ਨੂੰ ਦੀਵਾਨ 'ਚ ਚੱਲਣ ਹੀ ਨਾ, ਡੋਨੀ ਹੋ ਗਏ ਸਾਰੇ, ਸੁਸਤੀ ਹੋਈ ਜਾਣੀ। ਮੈਂ ਤਾਂ ਨੂੰ ਜਾਵਾਂ, ਇਹ ਠਾਂ ਨੂੰ ਜਾਣ। ਮੈਂ ਆਖਿਆ ਉੱਠੋ ਉੱਠੋ, ਅੱਖਾਂ ਲਾਲ। ਮੈਂ ਇਦਾਂ ਵੇਖਿਆ, ਇਦਾਂ ਅੱਖਾਂ ਅੱਡਣ ਮੇਰੇ ਵੱਲ ਵੇਖ ਵੇਖ, ਲਾਲ ਅੱਖਾਂ, ਇੱਧਰ ਨੂੰ ਵੇਖਾਂ ਇੱਧਰ ਵੀ ਲਾਲ, ਇੱਧਰ ਵੇਖਾਂ ਸੁਸਤੀ ਪਈ ਵੀ ਸਿਰ ਭਾਰੇ ਹੋਏ ਪਏ। ਮੈਂ ਕਿਹਾ ਹੋਇਆ ਕੀ? ਪਹਿਲਾਂ ਪਨੀਰ ਦੇ ਕੌਲੇ ਭਰ ਭਰ ਖਾ ਗਏ, ਹਲਵਾਈਆਂ ਨੇ ਇਦਾਂ ਦਾ ਬਣਾਇਆ, ਅਗਲਾ ਰੀਝਾਂ ਨਾਲ ਬਣਾਉਂਦਾ, ਮਸਾਲੇ ਪਾਓ, ਆਹ ਪਾਓ, ਆਹ ਪਾਓ, ਤੇ ਨਾਲ ਮਿੱਠਾ ਵੀ ਉਹ ਰਸ ਮਲਾਈਆਂ ਲੈ ਆਏ, ਚਾਰ ਚਾਰ ਖਾ ਗਏ। ਤੇ ਐਡੇ ਕਮਲੇ ਸ਼ਾਮ ਦੇ ਸੱਤ ਵਜੇ ਤੇ ਸੱਤ ਵਜੇ ਨਾਰੀਅਲ ਪਾਣੀ ਦੋ ਦੋ ਬੋਤਲਾਂ ਉਹ ਪੀ ਵੀ ਗਏ। ਫਿਰ ਆਖਣ ਸਿਰ ਬੌਲੇ ਹੋ ਗਏ ਨੇ, ਤੇ ਬੌਲੇ ਹੀ ਹੋਣੇ ਨੇ। ਫਿਰ ਮੈਂ ਲਿਸਟ ਬਣਾਈ ਉਦਣ ਦੀ, ਮੈਂ ਕਿਹਾ ਪਹਿਲਾਂ ਲਿਸਟ ਭੇਜੋ ਫਿਰ ਇਹਨਾਂ ਨੂੰ ਭੇਜਾਂਗੇ, ਵੀ ਦਾਲ ਹੋਵੇ ਕੱਦੂ ਹੋਵੇ, ਜਿਹੜੀ ਜਿਹੜੀ ਸਬਜ਼ੀ ਤਾਜ਼ੀ ਹੁੰਦੀ ਉਹ ਖਵਾਣੀ। ਗਾਜਰਾਂ ਆ ਜਾਣਗੀਆਂ, ਗਾਜਰਾਂ ਖਵਾਓ, ਟੀਂਡੇ ਖਵਾਓ, ਕੱਦੂ ਖਵਾਓ, ਇਹਨਾਂ ਨੂੰ ਮੁੜ ਕੇ ਨਹੀਂ ਪਨੀਰ ਖਵਾਉਣਾ। ਜਦਣ ਛੁੱਟੀ ਹੋਵੇ ਮੈਂ ਕਿਹਾ ਖਾਣਾ ਨਹੀਂ ਤੇ ਖਾਣਾ ਨਹੀਂ। ਰਾਤ ਨੂੰ ਬੰਦਾ ਸਿਰ ਤੇ ਖਿਲਾਰਨਿਆ, ਇੱਕ ਰੋਟੀ ਤੋਂ ਬਿਨਾਂ ਦੂਜੀ ਨਾ ਲਈ, ਇੱਕ ਹੀ ਖਾਣੀ। ਚੁੱਪ ਕਰਕੇ ਦੁੱਧ ਦਾ ਗਲਾਸ ਪੀ ਤੇ ਸੌਂ ਜਾ, ਸਵੇਰੇ ਬੰਦਾ ਬਣ ਕੇ ਪ੍ਰੋਗਰਾਮ ਕਰਨਾ ਹੈ। ਸੁਸਤ ਨਹੀਂ ਕਰ ਸਕਦੇ, ਆਲਸੀ ਨਹੀਂ ਕਰ ਸਕਦੇ। ਖਾ ਕੇ ਪੰਜ ਪਰੌਂਠੇ ਫਿਰ ਕਹੇਗਾ ਦੀਵਾਨ ਲੱਗ ਜਾ, ਲੱਗ ਜਾਏਗਾ ਫਿਰ ਤੇ ਸੁਸਤੀ ਪਈ ਜਾਣੀ ਹੈ, ਸਿਰ ਭਾਰੇ ਹੋਏ ਜਾਣੇ। ਤੇ ਸੁਣੋ ਗੁਰਮੁਖੋ, ਗੱਲ ਮੈਂ ਕੀ ਕਰਦੇ ਆ, ਉਹਨੂੰ ਪਕੜਿਓ ਨੁਕਤਾ। ਸੈਂਸਿਟੀਵਿਟੀ ਜਿਹੜੀ ਹੈ ਨਾ, ਤੁਹਾਡੀ ਸ਼ਾਰਪਨੈਸ, ਤੁਹਾਡਾ ਬ੍ਰੇਨ ਦਾ ਤਿੱਖਾ ਹੋਣਾ, ਕੋਮਲਤਾ ਕਿੱਥੋਂ ਆਉਂਦੀ ਹੈ, ਮੈਂ ਉਹਦੀ ਗੱਲ ਕਰਦਾ। ਬਾਬਾ ਜੰਗ ਸਿੰਘ ਵਰਗਾ ਮਹਾਂਪੁਰਖ ਐਦਾਂ ਚੋਲਾ ਪਾਰ ਕੇ ਖੜਦਾ ਵੀ ਮਾਰੋ ਗੋਲੀ ਮੇਰੇ, ਆ ਆ ਆ ਵਿਚਾਰੇ ਗਰੀਬਾਂ ਨੂੰ ਕਿਉਂ ਮਾਰਨ ਲੱਗੇ ਆ? ਐਵੇਂ ਥੋੜਾ ਦੁਨੀਆ ਪੂਜਣ ਲੱਗੀ ਹੈ। ਹਰ ਸਾਲ ਕਿੰਨੇ ਬਿਆਸੀ ਦੀ ਗੱਲ ਹੈ, ਵੇਖ ਲਓ, ਮੇਰੇ ਜਨਮ ਤੋਂ ਪਹਿਲਾਂ ਦੀ ਗੱਲ ਹੈ, ਜਦੋਂ ਦੇ ਇਹ ਗਏ ਹੈ।
ਮੈਂ ਤੇ ਕੁੱਖ 'ਚ ਹੋਵਾਂਗਾ ਜਦੋਂ ਬਾਬਾ ਜੀ ਦੀ ਸ਼ਹੀਦੀ ਹੋਈ ਹੈ। ਤੇ ਅੱਜ ਗੁਣ ਗਾ ਰਿਹਾ ਮੈਂ, ਹਰ ਸਾਲ ਬੜੇ ਮਾਣ ਨਾਲ ਆਉਣਾ। ਤੇ ਮੈਂ ਸੱਚ ਕਹਿ ਰਿਹਾ, ਕਿਤੇ ਨਾ ਕਿਤੇ ਮੈਨੂੰ ਐਵੇਂ ਲੱਗਦਾ ਹੁੰਦਾ ਵੀ ਹਾਜ਼ਰੀ ਤੇ ਹਾਜ਼ਰੀ, ਬਾਬਾ ਜੀ ਨਾਲ ਪਿਆਰ ਤੇ ਪਿਆਰ ਹੈ, ਕਿਤੇ ਨਾ ਕਿਤੇ ਬਾਬਾ ਜੰਗ ਸਿੰਘ ਵੀ ਮੈਨੂੰ ਥਾਪੜਾ ਦੇ ਹੀ ਦੇਣਗੇ। ਮੈਨੂੰ ਐ ਲੱਗਦਾ ਹੁੰਦਾ ਵੀ ਉਹਨਾਂ ਦਾ ਵੀ ਕੋਈ ਥਾਪੜਾ ਸਾਨੂੰ ਵੀ ਮਿਲ ਜਾਏਗਾ, ਕੋਈ ਕਿਨਕਾ ਮਿਲੇਗਾ। ਐਦਾਂ ਸੋਚ ਕੇ ਵੀ ਆਉਂਦਾ ਮੈਂ, ਇਹ ਨਹੀਂ ਗੱਲ ਹੈ ਇਕੱਲੀ, ਹਾਜ਼ਰੀ ਵੀ ਭਰਦਾ, ਪਰ ਮੈਂ ਉਹਨਾਂ ਦੀ ਉਹਨਾਂ ਦੇ ਗੁਣ ਮੈਂ ਦਿਲੋਂ ਗਾਉਂਦਾ, ਮੈਂ ਦਿਲੋਂ ਸਿਫਤ ਕਰਦਾ। ਮੇਰੇ ਮਨ 'ਚ ਇਹ ਚੀਜ਼ ਆਉਂਦੀ ਹੈ ਵੀ ਸੱਚੇ ਪਾਤਸ਼ਾਹ ਸਾਡੇ ਤੇ ਇੱਕ ਕਿਰਪਾ ਕਰੀ, ਸਾਡੇ ਅੰਦਰ ਵੀ ਕਿਤੇ ਤਰਸ ਆਵੇ ਕਿਸੇ ਤੇ, ਦਇਆ। ਸਾਡੇ ਤੇ ਚਾਰ ਫੋਟੋ ਬੰਦੇ ਕਰਾਈ ਜਾਣ ਕਰਾਈ ਜਾਣ, ਉਹਦੇ ਨਾਲ ਮਨ ਕਾਹਲਾ ਪੈ ਜਾਂਦਾ ਵੀ ਮਰ ਪਰਾਂ ਹੋ, ਹੁਣ ਫੋਟੋ ਹੀ ਕਰਾਈ ਜਾਂਦਾ, ਫੋਟੋ ਹੀ ਕਰਾਈ ਜਾਂਦਾ। ਅਸੀਂ ਤਾਂ ਇਦਾਂ ਕਾਹਲੇ ਪੈ ਜਾਂਦੇ ਹਾਂ, ਅਸੀਂ ਤੇ ਇਦਾਂ ਦੇ ਮਾਈਂਡ ਸਾਡੇ ਕਠੋਰ ਬਣ ਜਾਂਦੇ। ਤੇ ਤੇ ਅਸੀਂ ਕਹਿੰਦੇ ਆ ਕਿ ਕੋਈ ਬਾਬਾ ਜੰਗ ਸਿੰਘ ਜੀ ਸਾਡੀ ਸੁਣ ਲਓ, ਕਿਨਕਾ ਸਾਡੀ ਝੋਲੀ 'ਚ ਵੀ ਕੋਮਲਤਾ ਦਾ ਪਾਓ, ਦਇਆ ਦਾ ਪਾਓ। ਕਲਗੀਧਰ ਪਾਤਸ਼ਾਹ ਸਾਡੇ ਅੰਦਰ ਵੀ ਕਿਤੇ ਉਹ ਉਹ ਕਣੀ ਸਾਡੇ ਅੰਦਰ ਆਵੇ ਜਿਹੜੀ ਨਾ ਕੋਮਲਤਾ ਸਿੱਖਾਂ ਦੇ ਵਿੱਚ ਹੁੰਦੀ ਹੈ, ਪਿਆਰ ਹੁੰਦਾ ਜਿਹੜਾ। ਤੇ ਵੀਰੋ ਭੈਣੋ, ਕੋਮਲਤਾ ਤੁਹਾਡੇ ਅੰਦਰੋਂ ਉਦੋਂ ਆਉਣੀ ਹੈ ਜਦੋਂ ਮਨ ਐ ਪਤਲਾ ਹੋਵੇ, ਪਤਲਾ, ਭਾਰਾ ਨਹੀਂ। ਹਰੂਵੇ ਹਰੂਵੇ ਤਿਰ ਗਏ ਡੂਬੇ ਜਿਨ ਸਿਰ ਭਾਰ, ਭਾਰਾ ਨਹੀਂ, ਪਤਲਾ। ਮੋਹ ਦਾ ਭਾਰ ਨਾ ਹੋਵੇ, ਪਤਲਾ ਹੋਵੇ। ਲੋਭ ਦਾ ਭਾਰ ਨਾ ਹੋਵੇ, ਅਹੁਦਿਆਂ ਦਾ ਭਾਰ ਨਾ ਹੋਵੇ। ਐਵੇਂ ਹੀ ਫੂਕ ਛਕੀ ਜਾਈਏ, ਹੰਕਾਰ, ਇਹ ਭਾਰ ਨਾ ਹੋਣ ਸਾਡੇ ਤੇ, ਅਸੀਂ ਹੌਲੇ ਹੋਈਏ। ਫਿਰ ਜਾ ਕੇ ਬੰਦਾ ਇਹ ਚੋਲਾ ਪਾੜ ਕੇ ਫੇਰ ਕੋਈ ਖੜ ਸਕਦਾ ਵੀ ਮਾਰ ਮੇਰੇ ਗੋਲੀ, ਮੈਨੂੰ ਗਰੀਬਾਂ ਦਾ ਇੰਨਾ ਪਿਆਰ ਆਏ, ਤਰਸ ਆਏ। ਨਹੀਂ ਤੇ ਗਰੀਬਾਂ ਨੂੰ ਤੇ ਗਰੀਬ ਹੋਰ ਦੁਨੀਆ ਕਰ ਕਰਕੇ ਲੁੱਟ ਲੁੱਟ ਖਾਂਦੀ ਹੈ। ਰੋਂਦੇ ਨੂੰ ਤੇ ਵੇਖਦੇ ਨੇ ਕੈਸ਼ ਕਰਾਵਾਂਗੇ। ਅਗਲਾ ਆ ਕੇ ਰੋ ਕੇ ਬੇਨਤੀ ਕਰਦਾ, ਬਾਬਾ ਜੀ ਮੈਂ ਬੜਾ ਦੁਖੀ ਆ। ਤੇ ਰੋਂਦੇ ਦਾ ਤੇ ਦੁੱਖ ਕੈਸ਼ ਕਰਾਇਆ ਜਾਂਦਾ ਹੈ, ਰੋਂਦੇ ਨੂੰ ਹੋਰ ਰਵਾਇਆ ਜਾਂਦਾ, ਉਹਨੂੰ ਕਿਹਾ ਜਾਂਦਾ ਪਾਠ ਕਰਾ ਗਿਆਰਾਂ ਹਜ਼ਾਰ ਵਾਲਾ, ਫਿਰ ਤੇਰਾ ਦੁੱਖ ਘਟੇਗਾ। ਉਹਨੂੰ ਤੇ ਕੈਸ਼ ਕਰਾ ਲੈਂਦੇ ਨੇ, ਰੋਂਦੇ ਨੂੰ ਤੇ ਹੋਰ ਰਵਾਉਂਦੇ ਨੇ। ਦੁਨੀਆ ਦਾ ਸੁਭਾਅ ਹੈ, ਕਿਹੜਾ ਕਿਸੇ ਗਰੀਬ ਦੀ ਬਾਂਹ ਫੜਦਾ ਹੈ। ਪਰ ਇਹ ਜਿਹੜਾ ਇਦਾਂ ਦਾ ਮਨ ਭਰਿਆ ਰਵੇ, ਜਿਹੜਾ ਕਿਸੇ ਤੇ ਤਰਸ ਕਰੇ, ਕਿਸੇ ਤੇ ਦਇਆ ਕਰੇ, ਐਦਾਂ ਖੜ ਜਾਏ। ਗੁਰਮੁਖੋ, ਬਹਿਣ ਦੀ ਆਦਤ ਪਾਉਣੀ ਪਹਿਲੇ ਨੰਬਰ ਤੇ। ਬਹਿਣਾ, ਅੱਖਾਂ ਬੰਦ ਕਰਨੀਆਂ, ਚੌਂਕੜਾ ਲਾਣਾ, ਸਰੀਰ ਨੂੰ ਐ ਸਿੱਧਾ ਰੱਖ ਕੇ ਬਹਿਣਾ। ਜੇ ਚੌਂਕੜਾ ਨਾ ਵੱਜੇ ਫਿਰ ਕੁਰਸੀ ਤੇ ਬਹਿਣਾ, ਪਰ ਬੈਕ ਸਿੱਧੀ ਰੱਖਣੀ, ਸਿੱਧਾ ਹੋ ਕੇ ਬਹਿਣਾ, ਰੀੜ੍ਹ ਦੀ ਹੱਡੀ ਦਾ ਵਲ ਸਿੱਧਾ ਰੱਖ ਕੇ, ਵਲ ਪਾ ਕੇ ਨਹੀਂ, ਐਦਾਂ ਸਿੱਧਾ ਹੋ ਕੇ ਬਹਿਣਾ। ਕੁਰਸੀ ਤੇ ਬਹਿ ਜਾ, ਭਾਵੇਂ ਸਟੂਲ ਤੇ ਬਹਿ ਜਾ, ਸਟੂਲ ਤੇ ਢੋ ਨਹੀਂ ਲਾਣੀ। ਤੇ ਜਾਂ ਫਿਰ ਥੱਲੇ ਚੌਂਕੜਾ ਮਾਰ ਕੇ ਬਹਿ, ਥੱਲੇ ਸਰਾਣਾ ਰੱਖ ਲੈ, ਲੱਤਾਂ ਪੈਰ ਥੱਲੇ ਕਰ ਲੈ, ਰੋਜ਼ ਬਹਿ। ਰਾਮ ਰਾਮ ਕਰਦਾ ਰਾਮ ਰਾਮ ਕਰ, ਅੱਲਾ ਅੱਲਾ ਕਰਦਾ ਅੱਲਾ ਅੱਲਾ ਕਰ, ਜੋ ਆਉਂਦਾ ਵਾਹਿਗੁਰੂ ਵਾਹਿਗੁਰੂ ਕਰਦਾ ਵਾਹਿਗੁਰੂ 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 ਕਰ। ਤੇ ਜੇ ਕੁਝ ਵੀ ਨਹੀਂ ਤੇ ਤੂੰ ਸਾਹ ਹੀ ਆਉਂਦਾ ਜਾਂਦਾ ਵੇਖੀ ਜਾ, ਸਾਹ ਅੰਦਰ ਆ ਰਿਹਾ ਬਾਹਰ ਜਾ ਰਿਹਾ। ਆ ਵੇਖਿਓ ਬਈ ਵੇਖਿਓ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਪਿਆਰ ਨਾਲ, ਨਾ ਨਾ ਨਾ, ਐਂ ਜੇ ਹੌਲੀ ਜੇ ਕੱਢ ਦਿਓ ਇਹਨੂੰ। ਆ ਵੀ ਮੈਂ ਨਾ ਬਸ ਕੋਈ ਨਹੀਂ ਲੰਘ ਜਾਣਾ ਬਾਪੂ ਜੀ, ਕੋਈ ਨਹੀਂ ਸੋਟੀ ਦੀ ਲੋੜ, ਬਹਿ ਜਾਓ, ਕੋਈ ਗੱਲ ਨਹੀਂ। ਇੱਧਰ ਸੁਣੋ, ਇੱਦਾਂ ਇੱਦਾਂ ਲੰਘਾਓ ਫਿਰ, ਕੋਈ ਉਸ ਪਾਸੇ ਹੀ ਲੰਘਣਾ ਸੀ, ਇਹਨੇ ਉੱਧਰ ਨੂੰ ਲੰਘ ਜਾਣਾ। ਚੱਲ ਕੋਈ ਨਹੀਂ ਲੰਘ ਜਾਣਾ ਲੰਘ ਜਾਣਾ, ਕੁਛ ਨਹੀਂ ਕਹਿੰਦਾ ਵਿਚਾਰਾ, ਕੋਈ ਘੁੰਮਦਾ ਘੁਮਾਉਂਦਾ ਆ ਗਿਆ। ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ ਤੇਥੋਂ ਉੱਤੇ। ਮਾਲਕ ਦਾ ਦਰ ਕਦੇ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੇਥੋਂ ਉੱਤੇ। ਰੁੱਖੀ ਮਿੱਸੀ ਖਾ ਕੇ ਜਾ ਰੂੜੀ ਤੇ ਸੁੱਤੇ ਤੇਥੋਂ ਉੱਤੇ। ਉੱਠ ਬਿੱਲੇ ਬੁੱਲਿਆ ਉੱਠ ਨਾਮ ਧਿਆਲਾ, ਨਹੀਂ ਤੇ ਬਾਜੀ ਲੈ ਕੇ ਕੁੱਤੇ ਤੇਥੋਂ ਉੱਤੇ। ਮਾਲਕ ਦਾ ਪਾਲਿਆ ਹੋਵੇ, ਜੁੱਤੀਆਂ ਵੀ ਮਾਰੋ, ਇਹ ਨਹੀਂ ਵੀ ਗਵਾਂਢੀ ਦੇ ਭੌਂਕਣ ਲੱਗ ਜਾਏਗਾ ਹੁਣ ਜਾ ਕੇ, ਰਾਖੀ ਫਿਰ ਵੀ ਸਾਡੇ ਘਰ ਦੀ ਕਰੇਗਾ। ਜੇ ਤੂੰ ਪਾਲਿਆ ਮਾਲਕ ਰਿਹਾ ਉਹਦਾ, ਜੁੱਤੀਆਂ ਮਾਰ ਕੇ ਘਰੋਂ ਕੱਢ ਦੀ, ਫਿਰ ਤੇਰੇ ਬੂਹੇ 'ਚ ਹੀ ਆਏਗਾ। ਮੁੜ ਕੇ ਨਹੀਂ ਅੱਜ ਤੇਰੇ ਪਹਿਰਾ ਦਿੰਦਾ ਸੀ, ਹੁਣ ਕਿਸੇ ਹੋਰ ਦੇ ਦਰ ਤੇ ਚਲਿਆ ਜਾਏਗਾ, ਕਦੇ ਨਹੀਂ। ਠੀਕ ਹੈ ਦਰਵੇਸ਼ ਏਦਾਂ ਕੋਈ ਵਿਚਾਰਾ ਭੁੱਲਿਆ ਆ ਗਿਆ, ਠੀਕ ਹੈ, ਗੁਰੂ ਦੇ ਦਰਬਾਰ ਦੀ ਸਾਨੂੰ ਮਰਿਆਦਾ ਰੱਖਣੀ ਪੈਂਦੀ ਹੈ। ਚਲੋ ਇਸ ਕਰਕੇ ਆਪਾਂ ਖਿਆਲ ਰੱਖਦੇ ਹਾਂ ਸਤਿਗੁਰੂ ਦੇ ਦਰਬਾਰ ਦਾ। ਪਰ ਜਿਹੜੀ ਮੈਂ ਗੱਲ ਕਰਦਾ ਸੀ ਨਾ, ਇੱਕ ਤਰਸ ਦਾ ਭਾਵ, ਇੱਕ ਦਇਆ ਦਾ ਭਾਵ। ਐਦਾਂ ਦੇ ਵੀ ਲੋਕ ਹੈਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆ ਜਿਹੜੇ ਕੁੱਤੇ ਨਹੀਂ ਗਲੀਆਂ ਵਿੱਚ ਤੁਰੇ ਫਿਰਦੇ, ਇਹਨਾਂ ਨੂੰ ਚੱਕ ਚੱਕ ਕੇ ਸਾਂਭੀ ਜਾਂਦੇ ਨੇ, ਉਹਨਾਂ ਨੂੰ ਮਲਮ ਪੱਟੀਆਂ ਕਰੀ ਜਾਂਦੇ ਨੇ, ਉਹਨਾਂ ਨੂੰ ਦਵਾਈਆਂ ਲਾਈ ਜਾਂਦੇ ਨੇ, ਜ਼ਿੰਦਗੀ ਲਾਤੀ ਕੁੱਤੇ ਹੀ ਸਾਂਭੀ ਜਾਂਦੇ ਨੇ। ਲਾਲਚ ਕੋਈ ਨਹੀਂ, ਕੁੱਤੇ ਹੀ ਸਾਂਭੀ ਜਾਂਦੇ ਨੇ ਵਿਚਾਰੇ, ਜਿਹੜੇ ਰੁਲਦੇ ਰਲਦੇ ਗਲੀਆਂ ਵਾਲੇ ਇਕੱਠੇ ਕਰੀ ਜਾਂਦੇ ਨੇ। ਇਦਾਂ ਦੇ ਬੰਦੇ ਵੀ ਹੁੰਦੇ ਨੇ, ਦਇਆ ਅੰਦਰ। ਤੇ ਗੱਲ ਇਹ ਹੈ ਕਿ ਬਾਬਾ ਜੰਗ ਸਿੰਘ ਜੀ ਨੇ ਤੇ ਕੀਤਾ, ਜਾਂ ਬਾਬਾ ਰਾਮ ਸਿੰਘ ਹੋਣਾ ਨੇ ਵੀ ਕੀਤਾ, ਪਰ ਮੈਂ ਜਿਹੜੀ ਗੱਲ ਕਰਦਾ ਵੀ ਇਹ ਕਰਨ ਲਈ ਮਨ ਕਿਵੇਂ ਬਣਦਾ ਹੈ।
ਇਹ ਜਿਹੜਾ ਹੁੰਦਾ ਇਦਾਂ, ਇਹ ਮਨ ਕਿਵੇਂ ਬਣ ਜਾਂਦਾ ਇਦਾਂ ਦਾ ਵੀ ਕਿਸੇ ਲਈ ਮਾਰੀ ਜਾਓ? ਬੰਦਾ ਤੇ ਬੜਾ ਕਠੋਰ ਹੈ, ਐਡਾ ਕਿਵੇਂ ਪਿਘਲ ਜਾਂਦਾ, ਮੋਮ ਕਿਵੇਂ ਬਣ ਜਾਂਦਾ? ਪੱਥਰ ਦਿਲ ਬੰਦਾ ਮੋਮ ਕਿਵੇਂ ਬਣ ਜਾਂਦਾ? ਇੰਨੀ ਕੋਮਲਤਾ ਕਿਵੇਂ ਆ ਸਕਦੀ ਹੈ ਕਿਸੇ 'ਚ? ਤੇ ਮੈਂ ਤਾਂ ਤੁਹਾਨੂੰ ਦੱਸਦਾ ਦੋ ਚੀਜ਼ਾਂ ਜੀ ਇਹਦੇ ਲਈ ਕੋਮਲਤਾ ਲਿਆਉਣ ਲਈ, ਇੱਕ ਭੋਜਨ, ਇੱਕ ਭਜਨ। ਭੋਜਨ ਵੀ ਕੰਮ ਕਰੇਗਾ। ਖਾਣਾ ਕਿੱਦਾਂ ਦਾ ਖਾਣਾ ਹੈ, ਭੋਜਨ ਕਿੱਦਾਂ ਦਾ ਕਰਦਾ, ਰੋਟੀ ਕਿੱਦਾਂ ਦੀ ਖਾਣਾ, ਤੇਰਾ ਸਵੇਰ ਸ਼ਾਮ ਦਾ ਖਾਣਾ ਕੀ ਹੈ, ਤੇ ਨਾਲ ਭਜਨ। ਤੇਰਾ ਬ੍ਰੇਨ ਜਿਹੜਾ ਜੁੜਿਆ ਕਿੱਥੇ ਹੋਇਆ, ਪਰਿਵਾਰ ਵਿੱਚ ਹੀ, ਟੱਬਰ ਵਿੱਚ ਹੀ, ਬਸ ਇੱਥੇ ਹੀ ਰੁਕਿਆ ਹੋਇਆ ਕਿ ਜਾਂ ਕਿਤੇ ਅੱਗੇ ਦੀ ਕੋਈ ਮਨ ਲੱਗਿਆ ਹੋਇਆ, ਇੱਥੋਂ ਪਤਾ ਲੱਗਣਾ। ਤੇ ਝਾਤੀ ਮਾਰ ਕੇ ਵੇਖੀਏ ਮਨਾਂ ਵਿੱਚ ਆ, ਤੇ ਆਪਾਂ ਪੜ੍ਹਦੇ ਹੀ ਹਾਂ ਹਮੇਸ਼ਾ, ਕਦੀ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ, ਕਦੀ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ,
ਕਦੀ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ, ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ,
ਗੱਜ ਕੇ ਕਦੀ ਕਿਸੇ ਰੋਂਦੇ ਨੂੰ ਦੱਸ ਖਾਂ,
ਕਦੀ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ,
ਕਦੀ ਕਿਸੇ ਵਿਛੜੇ ਨੂੰ ਮਲਾਇਆ ਈ ਤੇ ਦੱਸ, ਕਦੀ ਕਿਸੇ ਵਿਛੜੇ ਨੂੰ ਮਲਾਇਆ ਈ ਤੇ ਦੱਸ ਖਾਂ,
ਕਦੀ ਕਿਸੇ ਵਿਛੜੇ ਨੂੰ ਮਿਲਾਇਆ ਈ ਤੇ ਦੱਸ ਖਾਂ, ਕਦੀ ਕਿਸੇ ਵਿਛੜੇ ਨੂੰ ਮਿਲਾਇਆ ਈ ਤੇ ਦੱਸ ਖਾਂ,
ਕਿਸੇ ਵਿਛੜੇ ਨੂੰ, ਵਾਹ ਵਾਹ ਵਾਹ, ਕਦੀ ਕਿਸੇ ਵਿਛੜੇ
ਨੂੰ ਮਿਲਾਇਆ ਈ ਤੇ ਦੱਸ ਖਾਂ।
ਓਏ ਪਾਟਾ ਹੋਇਆ ਜ਼ਖਮ ਜੇ, ਪਾਟਾ ਹੋਇਆ ਜ਼ਖਮ ਜੇ ਕਦੀ ਵੀ ਨਹੀਂ ਸੀਤਾ,
ਪਾਟਾ ਹੋਇਆ ਜ਼ਖਮ ਜੇ ਕਦੀ ਵੀ ਨਹੀਂ ਸੀਤਾ, ਪਾਟਾ ਹੋਇਆ ਜ਼ਖਮ ਜੇ
ਕਦੀ ਵੀ ਨਹੀਂ ਸੀਤਾ। ਓਏ ਐਵੇਂ ਮਾਲਾ ਫੇਰੀ ਤੂੰ ਤੇ ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ, ਐਵੇਂ ਮਾਲਾ ਫੇਰੀ ਤੂੰ ਤੇ ਬੋਲੋ ਕੀਤਾ,
ਮਾਲਾ
ਫੇਰੀ ਤੂੰ ਤੇ
ਕੱਖ ਵੀ ਨਹੀਂ ਕੀਤਾ।
ਕਦੀ ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ, ਕਦੀ ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ, ਰਜਾਇਆ ਈ ਤੇ ਦੱਸ, ਕਦੀ ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ, ਪੜੋ ਕਦੀ ਕਿਸੇ ਭੁੱਖੇ ਨੂੰ ਬੋਲੋ ਦੱਸ ਖਾਂ, ਭੁੱਖੇ ਨੂੰ
ਰਜਾਇਆ ਈ ਤੇ ਦੱਸ ਖਾਂ,
ਕਦੀ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ, ਕਦੀ ਕਿਸੇ ਵਿਛੜੇ ਨੂੰ ਮਿਲਾਇਆ ਈ ਤੇ ਦੱਸ ਖਾਂ, ਕਦੀ ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ ਖਾਂ। ਪਾਟਾ ਹੋਇਆ ਜ਼ਖਮ ਜੇ ਕਦੀ ਵੀ ਨਹੀਂ ਸੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ।
ਕੱਖ ਵੀ ਨਹੀਂ।
ਬੰਦਾ ਤੇ ਬੰਦਾ, ਕੁੱਤਾ ਵੀ ਜੇ ਕਿਤੇ ਗਲੀ 'ਚ ਡਿੱਗਿਆ ਪਿਆ, ਸੱਟ ਵੱਜੀ ਪਈ, ਲੱਤ ਟੁੱਟੀ ਵੀ, ਲੋਕੀ ਉਹਦੀ ਵੀ ਠੀਕ ਕਰਾਉਂਦੇ। ਮੈਂ ਉਦਣ ਦੀਵਾਨ ਚੋਂ ਨਿਕਲਿਆ, ਡਿੜਬੇ ਦੀਵਾਨ ਸੀ। ਇੱਕ ਬੰਦਾ ਦਾੜਾ ਵੱਡਾ ਸਾਰਾ, ਇੰਨਾ ਮਤਲਬ ਪੂਰਾ ਵੇਖਣ ਨੂੰ, ਗੱਡੀ ਚੋਂ ਨਿਕਲਿਆ, ਫਤਿਹ ਬੁਲਾ ਰਹੇ ਸਾਰੇ ਤਾਂ ਖੜੇ ਲਾਈਨਾਂ ਲੂਨਾ ਏਦਾਂ ਰਸ਼ ਸੀ। ਅੱਗੇ ਗਿਆ ਖੁੱਲਾ ਜਿਹਾ ਥਾਂ ਤੇ ਉਹ ਇੱਕ ਛੋਟਾ ਜਿਹਾ ਬੱਚਾ ਸੀ, ਕਤੂਰਾ ਛੋਟਾ ਜਿਹਾ, ਕਿੰਨੇ ਚਿਰ ਦਾ ਹੋਣਾ ਮਸਾਂ ਹੀ ਉਹ ਕਤੂਰਾ ਹੋਣਾ ਡੇਢ ਕੁ ਮਹੀਨੇ ਦਾ, ਪੰਤਾਲੀ ਕੁ ਦਿਨ ਦਾ, ਪੰਜਾਹ ਕੁ ਦਿਨ ਦਾ ਉਹ ਕਤੂਰਾ ਜਿਹਾ ਸੀ, ਚਿੱਟਾ ਜਿਹਾ ਛੋਟਾ ਜਿਹਾ। ਉੱਥੇ ਕਿਤੇ ਸੜਕ ਤੇ ਐ ਸਾਈਡ ਤੇ ਹੀ ਤੁਰਿਆ ਜਾਂਦਾ ਸੀ, ਸਾਈਡ ਤੇ। ਮੈਂ ਗੱਡੀ 'ਚ ਬੈਠਾ ਏਦਾਂ, ਉਹ ਇੱਕ ਐਦਾਂ ਦਾੜਾ ਪੂਰਾ, ਜਦੋਂ ਉਹ ਜਦੋਂ ਮਾੜਾ ਜਿਹਾ ਅੱਗੇ ਬੈਕ ਲੱਗਿਆ, ਉਹ ਅੱਗੇ ਤੁਰਿਆ, ਨਾ ਗੱਲ ਨਾ ਬਾਤ, ਵਿਚਾਰੇ ਨੇ ਕੁਛ ਨਹੀਂ ਕਿਹਾ, ਉਹਨੇ ਮਾਰੀ ਇੰਨੀ ਜ਼ੋਰ ਨਾਲ ਲੱਤ ਉਹ ਮਾਰਿਆ ਕੰਧ ਨਾਲ। ਮੈਂ ਇਹਨਾਂ ਗੱਡੀ 'ਚ ਬੈਠਾ, ਮੈਂ ਕੁੱਤਾ ਮਨਾ, ਮੈਂ ਪਤਾ ਮੈਂ ਕਿਹਾ ਆਹ ਕੀ ਯਾਰ, ਇਹ ਸੰਗਤ ਕਰਕੇ ਆ ਰਹੇ ਆ, ਦੀਵਾਨ ਸੁਣ ਕੇ ਆ ਰਹੇ ਆ, ਕੁਛ ਨਹੀਂ ਕਿਹਾ ਉਹਨੇ ਵਿਚਾਰੇ ਨੇ। ਤੁਰਿਆ ਜਾਂਦੇ ਐਵੇਂ ਹੀ ਲੱਤ, ਸਾਡੇ 'ਚ ਹੁੰਦਾ ਸੀ ਕਿ ਇੱਥੇ ਕੁੱਤਾ ਵੇਖਣਾ ਨਾ, ਗੱਡੀ ਵੀ ਉਧਰ ਨੂੰ ਕਰ ਦੇਣੀ। ਮੈਂ ਕਿਹਾ ਤੂੰ ਕਿਤੇ ਉਹਨੂੰ ਕਰਦਾ ਕਰਦਾ ਕਿਤੇ ਬਾਕੀ ਵਾਲੇ ਨਾ ਕਿਤੇ ਇੱਧਰ ਵਾਲੇ।
ਵੀ ਕਿਤੇ ਉਹਨੂੰ ਸਿੱਧਾ ਕਰ। ਜਿਹੜਾ ਕੁੱਤਾ ਵੇਖਣਾ ਐਵੇਂ ਹੀ ਚੌੜ ਚੌੜ ਚ ਹੀ, ਹਾਸੇ ਚ ਹੀ, ਐਵੇਂ ਹੀ ਤੁਰਿਆ ਜਾਂਦਾ, ਲੱਤ ਮਾਰ ਦੇਣੀ ਕਿਸੇ ਨੂੰ ਐਵੇਂ ਹੀ। ਨਾ ਭਾਈ, ਅੰਦਰ ਦਇਆ ਰੱਖੀਏ, ਤਰਸ ਰੱਖੀਏ, ਪਿਆਰ ਰੱਖੀਏ।